ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੈਂ ਇੱਕ ਦੋ ਕੁ ਬੇਨਤੀਆਂ ਕਰਨਾ ਚਾਹੁੰਦਾ, ਜਿਵੇਂ ਕਿ ਆਪਾਂ ਨੇ ਹੁਣ ਤੱਕ ਬਹੁਤ ਸਾਰੇ ਬੂਟੇ ਲਾ ਦਿੱਤੇ ਨੇ ਤੇ ਇਹਨਾਂ ਦੀ ਸੰਭਾਲ ਵੀ ਆਪਾਂ ਨੇ ਕਰਨੀ ਆ। ਜੋ ਕੁਦਰਤੀ ਪਹਿਲਾਂ ਦਰਖਤ ਬੂਟੇ ਹੋਰ ਵੀ ਲੱਗੇ ਹੋਏ ਨੇ, ਜਿਵੇਂ ਕਿ ਕਹਿੰਦੇ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਦੇਖੋ, ਮਹਾਰਾਜ ਨੇ ਬਹੁਤ ਵਧੀਆ ਇਹ ਸ਼ਬਦ ਬੋਲਿਆ ਹੈਗਾ। ਮੇਨ ਗੱਲ ਕੀ ਹੈਗੀ ਆ, ਇਹ ਕੁਦਰਤ ਦੀ ਜਿਹੜੀ ਚੀਜ਼ ਬਣਾਈ ਹੋਈ ਆ, ਮਾਲਕ ਨੇ ਜੋ ਚੀਜ਼ ਬਣਾਈ ਆ, ਕਿਸੇ ਨਾ ਕਿਸੇ ਦੇ ਨਾਲ ਉਹਦਾ ਸੰਬੰਧ ਹੈਗਾ। ਹੁਣ ਇਹ ਦਰਖਤਾਂ ਦਾ, ਇਹ ਪੇੜ ਪੌਦੇ ਜਿੰਨੇ ਵੀ ਨੇ, ਇਹਨਾਂ ਦਾ ਆਪਣੇ ਨਾਲ ਬਹੁਤ ਵੱਡਾ ਰਿਸ਼ਤਾ। ਜਿਵੇਂ ਕਿ ਹੁਣ ਆਪਣੀ ਸਾਹ ਦਾ ਜਿਹੜਾ ਸੰਬੰਧ ਆ, ਉਹ ਇਹਦੇ ਨਾਲ ਆ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹੈਗਾ ਵੀ ਆਪਾਂ ਹਰ ਵਾਰ ਬੂਟੇ ਲਗਾਉਂਦੇ ਆ, ਲੱਖਾਂ ਹੀ ਬੂਟਾ ਲਾ ਦਿੰਦੇ ਆ। ਹੁਣ ਵੀ ਲੱਗੇ ਹੋਏ ਆ, ਬੂਟੇ ਲਾਉਣੇ ਨੇ ਜੀ, ਬੂਟੇ ਲਾਉਣੇ ਨੇ, ਬੂਟੇ ਲਾਉਣੇ ਨੇ ਤੇ ਉਹਦੀ ਸੰਭਾਲ ਕਰਨੀ ਆ। ਸੰਭਾਲ ਕਰਨੀ ਬਹੁਤ ਜ਼ਰੂਰੀ ਆ। ਠੀਕ ਹੈ ਜੀ। ਮੇਨ ਗੱਲ ਕੀ ਆ, ਜਿਵੇਂ ਕਿ ਹੁਣ ਕਈ ਬੂਟੇ ਜਲ ਜਾਂਦੇ ਨੇ ਤੇ ਕਈ ਚਰਵਾਹੇ ਲੈ ਕੇ ਆਉਂਦੇ ਨੇ ਡੰਗਰ ਪਸ਼ੂ, ਉਹਨਾਂ ਅੱਗੇ ਵੀ ਬੇਨਤੀ ਆ ਵੀ ਉਹ ਥੋੜ੍ਹਾ ਜਿਹਾ ਆਪਣਾ ਧਿਆਨ ਰੱਖਣ ਡੰਗਰਾਂ ਦਾ, ਤਾਂ ਜੋ ਇਹ ਬੂਟਿਆਂ ਨੂੰ ਖਰਾਬ ਨਾ ਕਰ ਸਕਣ। ਜੇਕਰ ਅੱਜ ਕੁਦਰਤ ਦੇ ਨਾਲ ਛੇੜਛਾੜ ਕਰਾਂਗੇ ਤਾਂ ਕੁਦਰਤ ਨੇ ਵੀ ਆਪਾਂ ਨੂੰ ਬਖਸ਼ਣਾ ਨਹੀਂ। ਤੁਸੀਂ ਆਹ ਦੇਖੋ, ਇੱਕ ਰੁੱਖ ਆ, ਉਹਨੇ ਫਲ ਦੇ ਨਾਲ ਨਾਲ ਸਾਨੂੰ ਛਾਂ ਵੀ ਦੇਣੀ ਆ। ਹਰ ਬੰਦਾ ਗੱਡੀ ਛਾਵੇਂ ਲਾਉਣ ਨੂੰ ਫਿਰਦਾ, ਲੇਕਿਨ ਦਰਖਤ ਪੇੜ ਪੌਦਿਆਂ ਲਗਾਉਣਾ ਨਹੀਂ ਚਾਹੁੰਦਾ ਹੈਗਾ। ਮੈਂ ਥੋੜ੍ਹਾ ਜਿਹਾ ਵੀਰ ਨੂੰ ਕਹਿਣਾ ਚਾਹੁੰਦਾ ਹੈਗਾ ਵੀ ਜੇ ਆਹ ਚੀਜ਼ ਦਿਖਾਈ ਜਾਵੇ ਨਾ, ਪਤਾ ਲੱਗੇ ਵੀ ਦਰਖਤਾਂ ਦੀ ਕੀ ਇੰਪੋਰਟੈਂਸ ਆ। ਬਹੁਤ ਵਧੀਆ ਲੱਗਦਾ ਹੈਗਾ ਜਦੋਂ ਇੱਦਾਂ ਦਾ ਮਾਹੌਲ ਦੇਖਦੇ ਹਾਂ, ਹਰਿਆਲੀ ਦੇਖਦੇ ਹਾਂ, ਬੜਾ ਵਧੀਆ ਲੱਗਦਾ ਹੈਗਾ। ਸੋ ਮੈਂ ਇਹੀ ਕਹਾਂਗਾ ਵਾਰ-ਵਾਰ ਵੀ ਜਿੰਨੇ ਬੂਟੇ ਇਹ ਲਗਾ ਦਿੱਤੇ ਨੇ, ਇਹਨਾਂ ਦੀ ਸੰਭਾਲ ਕਰੀਏ। ਜੇ ਇਹਨਾਂ ਦੀ ਸੰਭਾਲ ਕਰਾਂਗੇ ਤਾਂ ਇਹਨਾਂ ਨੇ ਸਾਡਾ ਅੰਤ ਸਮੇਂ ਵੀ ਸਾਥ ਦੇਣਾ ਹੈਗਾ। ਅੰਤ ਸਮੇਂ ਇਹ ਦਰਖਤਾਂ ਨੇ ਸਾਡਾ ਸਾਥ ਦੇਣਾ। ਸਾਡਾ ਬਹੁਤ ਵੱਡਾ ਰਿਸ਼ਤਾ ਇਹਨਾਂ ਨਾਲ, ਸੰਬੰਧ ਆ। ਸੋ ਮੈਂ ਤਾਂ ਬੇਨਤੀ ਹੀ ਕਰਦਾ ਹੁੰਦਾ, ਅਰਦਾਸਾਂ, ਉਹ ਮਾਲਕ ਦੇਖੋ ਕਿੰਨਾ ਵਧੀਆ ਕਰਦਾ ਹੈਗਾ। ਜਿੱਦਾਂ ਦਰਖਤ ਵਗੈਰਾ ਲਾਏ ਆਪਾਂ ਨੇ, ਬੂਟੇ ਲਾਏ, ਆਪ ਸ਼ੁਰੂਆਤ ਕੀਤੀ ਉਹਨੇ, ਉਹਨੇ ਸ਼ੁਰੂਆਤ ਕੀਤੀ, ਬਾਰਿਸ਼ ਪਈ, ਬਾਰਿਸ਼ ਪਾਈ ਤੇ ਮੈਂ ਬੇਨਤੀਆਂ ਕਰਦਾ ਸੀ ਵੀ ਤੁਸੀਂ ਨੇ ਪਾਣੀ ਪਾਉਣਾ, ਤੁਸੀਂ ਨੇ ਪਾਣੀ ਪਾਉਣਾ, ਕਿਸੇ ਦੇ ਘਰ ਮੂਹਰੇ, ਗਲੀ 'ਚ, ਮੁਹੱਲੇ 'ਚ ਬੂਟੇ ਲੱਗੇ ਨੇ ਤਾਂ ਉਹ ਪਾਣੀ ਪਾਓ। ਪਰ ਪਰਮਾਤਮਾ ਨੇ ਆਪਣਾ ਫਰਜ਼ ਨਿਭਾਤਾ। ਹੁਣ ਆਪਾਂ ਨੇ ਕਿੱਦਾਂ ਕਰਨਾ ਹੈਗਾ, ਇਹ ਆਪਾਂ ਨੇ ਸੋਚਣਾ। ਪਾਣੀ ਵੀ ਪਾਉਣਾ, ਦੇਖ ਰੇਖ ਵੀ ਕਰਨੀ ਆ। ਸੋ ਇੰਨਾ ਕੁ ਕਹਿੰਦਾ ਹੋਇਆ ਮਾਫੀ ਚਾਹੁੰਦਾ ਜੇਕਰ ਕੋਈ ਗਲਤ ਗੱਲ ਕਹੀ ਗਈ ਹੋਵੇ, ਤੇ ਬੇਨਤੀ ਵੀ ਕਰਦਾ ਵੀ ਇਹ ਰੁੱਖਾਂ ਨੂੰ, ਇਹ ਦਰਖਤਾਂ ਨੂੰ ਸੰਭਾਲਿਆ ਜਾਵੇ, ਇਹਨਾਂ ਦੀ ਦੇਖ ਰੇਖ ਕੀਤੀ ਜਾਵੇ, ਵਾਤਾਵਰਨ ਨੂੰ ਸੰਭਾਲ ਕੇ ਰੱਖੋ ਤਾਂ ਜੋ ਸਾਡਾ ਜਿਹੜਾ ਜੀਵਨ ਆ ਉਹ ਅੱਛਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।